ਅਕਾਲ ਤਖਤ ਸਾਹਿਬ ਦਾ ਜਥੇਦਾਰ ਤਾਂ ਲੱਥੇ ਹੀ ਨਹੀਂ ਗੇ ਤੇ ਅਕਾਲ ਤਖਤ ਦਾ ਜਥੇਦਾਰ ਹੈ ਹੀ ਨਹੀਂਗਾ।
ਹੂੰ
ਹੈਡ ਗ੍ਰੰਥੀ ਸੀ, ਕਦੇ ਬੋਲੇ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਰੂੜੀ 'ਚ ਨੱਪ ਦਿੱਤਾ?
ਹੂੰ
ਸਾਈ ਵੀ ਰੋਲਾ ਇਹ ਪਵਾ ਕੇ ਬਣਾਉਣ ਵਾਲੇ ਦੋ ਸਿੰਘ ਸ਼ਹੀਦ ਕਰ ਦਿੱਤੇ ਗਏ ਨੇ।
ਹੂੰ ਹੂੰ
ਭਾਈ ਜਸਪਾਲ ਸਿੰਘ ਗੁਰਦਾਸਪੁਰ 'ਚ ਕੱਲਾ ਕੱਲਾ ਮਾਂ ਦਾ ਪੁੱਤਰ ਮਾਰ ਦਿੱਤਾ, ਜਿਹੜੀ ਦਰਸ਼ਨ ਸਿੰਘ ਨੂੰ ਲੁਧਿਆਣੇ ਮਾਰ ਦਿੱਤਾ, ਤੇ ਐਮਏ ਪੜ੍ਹੇ ਦੇ ਮੱਤ ਮਰ ਗਈ ਵੀ ਫਿਰ ਉਹਨਾਂ ਨੂੰ ਕਿਉਂ ਲਾਇਆ?
ਜੀ ਹੂੰ
ਆ ਅੱਜ ਗੁਰੂ ਘਰ ਦੇ ਵਿੱਚ ਜਾਣਾ ਸੀ ਸਵੇਰ ਦੇ, ਉਹਨਾਂ ਨੇ ਉੱਥੋਂ ਮੋੜ ਦਿੱਤਾ, ਉਹ ਕਹਿੰਦੇ ਚਰਚ ਜਾਓ। ਉਹ ਸਿੱਖਾਂ ਨੂੰ ਤਾਂ ਗੁਰੂ ਘਰ 'ਚ ਨਹੀਂ ਵੜਨ ਦਿੰਦੇ ਪਏ ਬਾਦਲ ਕੇ, ਤੇ ਤੁਸੀਂ ਕਹਿੰਦੇ ਮੋੜ ਕੇ ਲੈ ਆਉਣਗੇ।
ਹੂੰ
ਕਰਨ ਮੇਰੇ ਨਾਲ ਕੋਈ ਸਿੰਘ ਸਾਹਿਬ ਗੱਲ। ਜਿਹੜਾ ਆਪਣੇ ਪਰਿਵਾਰ ਦਾ ਭਲਾ ਚਾਹੁੰਦਾ ਤੇ ਕੌਮ ਦਾ ਬੇੜਾ ਗਰਕ ਕਰਨਾ ਚਾਹੁੰਦਾ। ਪੈਣ ਸਿੰਘ ਚੌੜੇ ਨੂੰ ਸਲੂਟ ਕਰਨਾ, ਜਿਨ੍ਹਾਂ ਨੇ ਅੱਜ ਜੇਲ੍ਹ 'ਚ ਬੈਠੇ ਨੇ ਪਹਿਲੋਂ।
ਉਹ ਕਹਿੰਦੇ ਵੀ ਐਮਏ ਵੀ ਹੈਗਾ ਤੇ ਮਿਸ਼ਨਰੀ ਕਾਲਜ ਦੇ ਵਿੱਚੋਂ ਪੜ੍ਹਿਆ ਵੀ ਹੈਗਾ।
ਓਏ ਕੀ ਕਰਨਾ ਐਮਏ ਨੂੰ ਅਸੀਂ?
ਹੂੰ
ਐਮਏ ਨੇ ਤਾਂ ਸਾਡਾ ਅਕਾਲ ਤਖਤ ਢਵਾਇਆ ਜਿਹੜੀ ਪੜ੍ਹੀ ਸੀ ਇੰਦਰਾ ਗਾਂਧੀ।
ਹੂੰ
ਅਸੀਂ ਐਮਏ ਤੋਂ ਕੀ ਲੈਣਾ? ਅਸੀਂ ਬਾਦਲ ਜਿਹੜੇ ਨੇ ਪੰਜਾਬ ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਹੈ, ਮਰ ਚੁੱਕੇ ਨੇ ਲੋਕ।
ਜੀ। ਸੋ ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਸਿੱਖ ਚਿੰਤਕ Gurcharan singh gatti ਸਾਹਿਬ ਹੋਰਾਂ ਦੇ ਕੋਲ। ਸੋ ਗੱਲਬਾਤ ਕਰ ਲਈਏ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਕਈ ਜਥੇਦਾਰਾਂ ਨੂੰ ਘਰ ਦਾ ਰਸਤਾ ਵਿਖਾਇਆ ਹੈ। ਕਹਿੰਦੇ ਵੀ ਪੰਜ ਮੈਂਬਰ ਜਿਹੜੇ ਕਮੇਟੀ ਦੇ ਹੁੰਦੇ ਨੇ, ਅੰਤਰ ਕਮੇਟੀ ਦੇ, ਇੱਕ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਹੁੰਦਾ ਹੈ, ਵੱਡੀ ਹੈਸੀਅਤ ਹੁੰਦੀ ਹੈ ਸਿੱਖ ਕੌਮ ਦੀ, ਤੇ ਉਹਨੂੰ ਟਾਂਗੇ ਤੇ ਕਹਿੰਦੇ ਲੈ ਕੇ ਆਉਂਦੇ ਤੇ ਰਕਸ਼ੇ ਤੇ ਤੋਰ ਦਿੰਦੇ ਆ। ਸੋ ਵੀਡੀਓ ਤੇ ਤੁਸੀਂ ਆਪਣੇ ਵੱਧ ਤੋਂ ਵੱਧ ਕਮੈਂਟ ਵੀ ਦਿਓ ਤੇ ਵੀਡੀਓ ਨੂੰ ਵੱਧ ਤੇ ਵੱਧ ਅੱਗੇ ਸ਼ੇਅਰ ਵੀ ਕਰਨਾ ਹੈ। ਸੋ ਗੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ। ਨਿਸ਼ਾਨ ਸਿੰਘ ਜੀ।
ਗੱਟੀ ਸਾਹਿਬ ਜੀ, ਸਿੱਖ ਮੁੱਦਿਆਂ ਦੀ ਗੱਲ ਕਰਨ ਲੱਗੇ ਹਾਂ। ਸਿੱਖ ਮਸਲੇ ਪਿਛਲੇ ਸਮੇਂ ਤੋਂ ਬਹੁਤ ਲਟਕੇ ਹੋਏ ਨੇ ਤੇ ਬਹੁਤ ਵੱਡਾ ਸਿੱਖ ਕੌਮ ਦੇ ਵਿੱਚ ਵਿਗਾੜ ਪੈ ਚੁੱਕਿਆ ਹੈ। shiromani akali dal ਦੀ ਗੱਲ ਕਰੀਏ, sukhbir badal ਦੀ, ਐਸਜੀਪੀਸੀ ਦੀ ਗੱਲ ਕਰੀਏ ਤਾਂ ਕੋਈ ਅਸਤੀਫੇ ਦਿੰਦਾ ਹੈ, ਅਸਤੀਫਿਆਂ ਦੀ ਝੜੀ ਲੱਗ ਜਾਂਦੀ ਹੈ। ਇੱਕ ਪਾਸੇ ਜਥੇਦਾਰਾਂ ਨੂੰ ਲਾਹ ਕੇ ਘਰ ਨੂੰ ਤੋਰ ਦਿੱਤਾ ਜਾਂਦਾ ਹੈ। ਇਹ ਸਾਰਾ ਸਿਸਟਮ ਕਿਵੇਂ ਹੈ?
ਗੱਲ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਕੀਤੀ ਲਾਉਣ ਦੀ।
ਜੀ ਜੀ।
ਅਕਾਲ ਤਖਤ ਸਾਹਿਬ ਦਾ ਜਥੇਦਾਰ ਤਾਂ ਲੱਥੇ ਹੀ ਨਹੀਂ ਗੇ ਤੇ ਅਕਾਲ ਤਖਤ ਦਾ ਜਥੇਦਾਰ ਹੈ ਹੀ ਨਹੀਂਗਾ।
ਹੂੰ ਜੀ।
ਅਕਾਲ ਤਖਤ ਸਾਹਿਬ ਸਾਡਾ ਤਾਂ ਸੁੰਨਾ ਪਿਆ, ਉਹਤੇ ਕਬਜ਼ਾ ਹੋਰਾਂ ਦਾ।
ਹੂੰ ਜੀ।
ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਕਰੀਏ, ਜਥੇਦਾਰ ਬਹੁਤ ਪਾਵਰਫੁਲ ਹੁੰਦਾ, ਉਹਨੂੰ ਕੋਈ ਬੰਦਾ ਵਿਅਕਤੀ ਨਹੀਂ ਲਾਹ ਸਕਦਾ।
ਹੂੰ
ਉਹਨੂੰ ਕੌਮ ਬਣਾਉਂਦੀ ਏ ਤੇ ਕੌਮ ਹੀ ਫੈਸਲਾ ਕਰਦੀ।
ਜੀ।
ਪਰ ਕੌਮ ਤਾਂ ਅੱਜ ਫੈਸਲਾ ਕਰ ਚੁੱਕੀ ਏ। ਬਾਦਲ ਜਿਹੜੇ ਨੇ ਪੰਜਾਬ ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਏ, ਮਰ ਚੁੱਕੇ ਨੇ, ਲੋਕਾਂ ਨੇ ਇਹਨਾਂ ਨੂੰ ਕੰਡ ਦੇ ਦਿੱਤੀ ਏ।
ਜੀ। ਜੀ।
ਪਰ ਜਿਹੜੇ ਉੱਥੇ ਚਾਰ ਬੰਦੇ ਬੈਠੇ, ਜਿਹੜੇ ਅੱਜ ਡਰਾਮਾ ਕਰ ਰਹੇ ਨੇ ਤੇ ਜਿਹੜੇ ਅਕਾਲ ਤਖਤ ਸਾਹਿਬ ਦੀ ਪਰਮ ਮਰਜ਼ਾਦਾ ਨੂੰ ਘਟਾ ਰਹੇ ਨੇ, ਥੱਲੇ ਲਿਜਾ ਰਹੇ ਨੇ, ਉਹ ਆਪਣਾ ਸਿਰਫ ਇੱਕ ਚਿਹਰਾ ਲਿਆਉਣ ਦੀ ਖਾਤਰ ਤੇ ਆਪਣੀ ਦੁਬਾਰਾ ਜਿਹੜੀ ਇਹ ਇੱਕ ਪੰਜਾਬ ਦੇ ਵਿੱਚ ਹੋਂਦ ਲਿਆਉਣ ਦੀ ਖਾਤਰ ਇਹ ਸਾਰਾ ਡਰਾਮਾ ਕਰ ਰਿਹਾ।
ਹੂੰ ਜੀ। ਹੂੰ ਜੀ।
ਕਹਿ ਰਹੇ ਨੇ ਵੀ ਆਹ ਜਥੇਦਾਰ ਐ ਕਰ ਗਿਆ, ਐ ਕਰ ਗਿਆ, ਐ ਕਰ ਗਿਆ। ਕੁੱਲ ਮਿਲਾ ਕੇ ਤਾਂ ਜਿਹੜੇ ਲੋਕ ਇਹ ਸਮਝਣ ਵੀ ਜਿਹੜੇ ਬੰਦੇ ਨੇ ਉੱਥੇ ਸਾਰੇ ਗੁਨਾਹ ਮੰਨ ਲਏ, ਉਸ ਬੰਦੇ ਨੂੰ ਗੁਰਸਿੱਖੀ ਧਰਮ ਦੇ ਵਿੱਚ ਰਹਿਣ ਦਾ ਅਧਿਕਾਰ ਨਹੀਂਗਾ, ਉਹ ਤਾਂ ਕੁਝ ਹੋ ਨਹੀਂ ਸਕਦਾ।
ਜੀ। ਜੀ।
ਉਹੀ ਲੋਕ ਉਹਨਾਂ ਦੇ ਮਗਰ ਹੱਥ ਜੋੜ ਕੇ ਤੁਰੇ ਫਿਰਦੇ ਆ।
ਜੀ।
ਇਸ ਕਰਕੇ ਬਹੁਤ ਮਾੜੀ ਗੱਲ ਹੈ, ਅਕਾਲ ਤਖਤ ਸਾਹਿਬ ਦਾ ਜੋ ਜਿਹੜਾ ਮਾਣ ਸਤਿਕਾਰ ਘਟਿਆ ਜਾ ਰਿਹਾ, ਇਹ ਕੋਈ ਵੀ ਇਹਨਾਂ ਦੇ ਵਿੱਚੋਂ ਜਿਹੜੇ ਲੱਥੇ ਨੇ ਜਾਂ ਹੁਣ ਵਾਏ ਨੇ, ਇਹ ਸਿੱਖ ਕੌਮ ਦੇ ਚਿੰਤਕ ਨਹੀਂ, ਇਹ ਬਾਦਲ ਪਰਿਵਾਰ ਦੇ ਚਿੰਤਕ।
ਹੂੰ ਨਹੀਂ, ਤੁਹਾਨੂੰ ਕੀ ਲੱਗਦਾ ਵੀ ਪੰਜ ਮੈਂਬਰ ਦੀ ਜਿਹੜੀ ਅੰਤਰਿਮ ਕਮੇਟੀ ਹੁੰਦੀ ਹੈ, ਪੰਜ ਬੰਦੇ ਜਿਹੜੇ ਇੱਕ ਜਥੇਦਾਰ ਨੂੰ ਲਾਹੁਣ ਦੀ ਹੈਸੀਅਤ ਰੱਖਦੇ ਨੇ, ਕਿਉਂ ਇੰਨਾ ਵੱਡਾ ਹੈ ਜਿਹੜਾ ਸਿਧਾਂਤ ਦਾ ਘਾਣ ਕੀਤਾ ਜਾਂਦਾ ਹੈ ਕੌਮ ਦਾ?
ਮੈਂ ਤੁਹਾਨੂੰ ਕਹਿ ਦਿੱਤਾ, ਪੰਜ ਨਹੀਂ ਬਣਾ ਸਕਦੇ।
ਹੂੰ
ਗੁਰਮਰਜ਼ਾਦਾ ਜਿਹੜੀ ਅਕਾਲ ਤਖਤ ਸਾਹਿਬ ਦੀ ਏ, ਸਰਬੱਤ ਖਾਲਸਾ ਇਕੱਠਾ ਹੋਇਆ, ਉਹਦੇ ਵਿੱਚ ਜਥੇਦਾਰ ਬਣਿਆ ਭਾਈ ਜਗਤਾਰ ਸਿੰਘ ਹਵਾਰਾ।
ਜੀ ਹੂੰ
ਇਸ ਤੋਂ ਪਹਿਲਾਂ ਆਪਾਂ ਹੁਣ ਗੱਲ ਕਰਦੇ ਜਥੇਦਾਰਾਂ ਦੀ।
ਜੀ।
ਭਾਈ ਰਣਜੀਤ ਸਿੰਘ ਜੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਬਣੇ, ਜਿਨ੍ਹਾਂ ਦੀ ਮਹਾਨ ਕੁਰਬਾਨੀ ਏ, ਜਿਹੜੇ ਲੋਕੀ ਭੁੱਲ ਚੁੱਕੇ ਨੇ ਤੇ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਜੀ ਉਹ ਫਲਾਣਾ ਸਿੱਖ ਸ਼ਹੀਦ ਹੋਇਆ ਉਹਦੀ ਬਰਸੀ ਤੇ ਜਾਣਾ, ਤੇ ਜਾਂਦੇ ਨੇ ਉੱਥੇ ਜਕਾਰੇ ਲਾਉਂਦੇ ਨੇ, ਟਾਹਰਾਂ ਲਾਉਂਦੇ ਨੇ।
ਜੀ, ਹਾਂਜੀ, ਜੀ, ਹੂੰ
ਤੇ ਮੈਂ ਉਹਨਾਂ ਨੂੰ ਕਹਿਣਾ ਵੀ ਸਭ ਤੋਂ ਵੱਡੀ ਕੁਰਬਾਨੀ ਭਾਈ ਰਣਜੀਤ ਸਿੰਘ ਦੀ ਵੀ ਹੈ, ਜਿਸ ਉੱਨੀ ਸੌ ਅਠੱਤਰ ਦੇ ਵਿੱਚ nihang ਧਾਰੀਏ ਨੇ, ਗੁਰਬਚਨੇ ਨੇ ਤੇਰਾਂ ਸਿੰਘ ਸਾਡੇ ਸ਼ਹੀਦ ਕੀਤੇ।
ਜੀ, ਜੀ।
ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਉਸ ਟਾਈਮ ਤੇ ਸਰਕਾਰਾਂ ਨੂੰ ਕਿਹਾ ਵੀ ਇਹਦਾ ਇੱਥੇ ਸਮਾਗਮ ਨਾ ਹੋਣ ਦਿਓ ਵਿਸਾਖੀ ਵਾਲੇ ਦਿਨ, ਹੋਣ ਦਿੱਤਾ।
ਜੀ,
ਗੁਰੂ ਗ੍ਰੰਥ ਸਾਹਿਬ ਨੂੰ ਮਾੜਾ ਬੋਲਿਆ, ਸਿੱਖ ਦੇ ਸ਼ਾਨ ਦੇ ਬਰਖਲਾਫ ਬੋਲਿਆ, ਦਸ ਪਾਤਸ਼ਾਹੀਆਂ ਦੇ ਬਰਖਲਾਫ ਬੋਲਿਆ। ਤੇਰਾਂ ਸਿੰਘ ਗਏ ਉਸ ਨੂੰ ਰੋਕਣ ਵਾਸਤੇ, ਚੌਦਾਂ ਸੀ, ਤੇਰਾਂ ਸ਼ਹੀਦ ਕਰਤੇ ਗੋਲੀਆਂ ਮਾਰ ਕੇ ਉਸ ਗੁੰਡੇ ਨੇ।
ਜੀ, ਜੀ।
ਚੌਦਵਾਂ ਜਿਹੜਾ ਸੀ ਉਹ ਬਜ਼ੁਰਗ ਦੇ ਦਰਸ਼ਨ ਹੋਏ ਨੇ, ਹੁਣ ਪਤਾ ਨਹੀਂ ਹੈਗੇ ਕਿ ਨਹੀਂ ਹੈਗੇ।
ਹੂੰ ਹੂੰ
ਉਹ ਲਾਸ਼ਾਂ ਟਰੱਕ ਵਿੱਚ ਲੱਦੀਆਂ ਹੋਈਆਂ, ਉਹ ਸਾਹ ਰਿਹਾ ਸੀ, ਉਹ ਇੱਕ ਮੌਤ ਦੇ ਵਿੱਚੋਂ ਜਿਹੜੇ ਉਹ ਜਿੰਦੇ, ਉਹਦਾ ਨਾਂ ਰੱਖਤਾ ਜਿਉਂਦਾ ਸ਼ਹੀਦ।
ਜੀ ਜੀ।
ਚੌਦਾਂ ਸਿੱਖ ਸੀ, ਉਹਨਾਂ ਦਾ ਬਦਲਾ ਲੈਣ ਵਾਸਤੇ ਭਾਈ ਰਣਜੀਤ ਸਿੰਘ ਅਕਾਲ ਤਖਤ ਸਾਹਿਬ ਦਾ ਸਾਬਕਾ ਜਥੇਦਾਰ ਸਿਰ ਤੇ ਕੱਫਣ ਬੰਨ੍ਹ ਕੇ ਦਿੱਲੀ ਦੇ ਵਿੱਚ nihang ਧਾਰੀਆ ਜਿਹਨੂੰ ਜੱਡ ਸੁਰੱਖਿਆ ਦਿੱਤੀ ਸੀ, ਉਹਦੇ ਘਰ ਵਿੱਚ ਘੁਸ ਕੇ ਉਸ ਦਾ ਸੋਧਾ ਲਾਇਆ।
ਜੀ ਹੂੰ
ਹੁਣ ਸੋਧੇ ਦਾ ਹਿਸਾਬ ਲਾਉਂਦੇ ਹੋ, ਭਾਈ ਸੁੱਖਾ ਜਿੰਦੇ ਨੇ ਲਾਇਆ, ਇਸ ਤਰ੍ਹਾਂ ਇੰਦਰਾ ਗਾਂਧੀ ਦਾ ਲਾਇਆ, ਇਸੇ ਤਰ੍ਹਾਂ ਹੀ ਇਹਨਾਂ ਦੇ ਵਿੱਚੋਂ ਇਹ ਆਉਂਦਾ।
ਜੀ।
ਹੁਣ ਸੁੱਖੇ ਜਿੰਦੇ ਦੀ ਬਰਸੀ ਮਨਾਈ ਜਾ ਰਹੀ ਹੈ ਜਾਂ ਹੋਰ ਖਾਲਸਿਆਂ ਦੀ ਮਨਾ ਕੇ ਉੱਥੇ ਸ਼੍ਰੋਮਣੀ ਕਮੇਟੀ ਵੀ ਕਈ ਵਾਰੀ ਰੋਟੀਆਂ ਸੇਕਦੀ ਏ, ਤੇ ਭਾਈ ਰਣਜੀਤ ਸਿੰਘ ਅਕਾਲ ਤਖਤ ਤੋਂ ਲਾਹੁਣ ਦੇ ਕਾਰਨ ਇਹਨਾਂ ਨੇ ਲਾਇਆ ਬਾਦਲਾਂ ਨੇ ਵੀ ਉਹਨਾਂ ਨੇ ਕੌਮ ਦੀ ਸੇਵਾ ਕੀਤੀ, ਪਰ ਜਿਨ੍ਹਾਂ ਨੇ ਕੌਮ ਦਾ ਨੁਕਸਾਨ ਕੀਤਾ ਉਹ ਜਥੇਦਾਰ ਬਣੇ, ਉਹ ਪ੍ਰਧਾਨ ਬਣੇ।
ਜੀ ਹੂੰ ਜੀ। ਜੀ।
ਇੱਥੇ ਹੁਣ ਤੁਸੀਂ ਲੋਕੋ ਸੋਚੋ, ਅਸੀਂ ਆਪਣਾ ਅਕਾਲ ਤਖਤ ਸਾਹਿਬ ਯਾਦ ਕਰਾਉਣਾ, ਗੁਰੂ ਦੀ ਗੋਲਕ ਯਾਦ ਕਰਾਉਣੀ ਹੈ, ਗੁਰੂ ਦੇ ਜਿਹੜੇ ਪ੍ਰਬੰਧ ਨੇ ਉਹ ਚੰਗੇ ਹੱਥਾਂ ਵਿੱਚ ਲਿਆਉਣੇ ਨੇ, ਕਿ ਇਹਨਾਂ ਦੇ ਹੱਥੀਂ ਰੱਖ ਕੇ ਅਸੀਂ ਆਪਣਾ ਅਕਾਲ ਤਖਤ ਸਾਹਿਬ ਤੇ ਸਾਡੀ ਗੁਰੂ ਦੀ ਗੋਲਕ ਤੇ ਸਾਡੇ ਗੁਰੂ ਘਰ ਦੇ ਧਾਮ ਜਿਹੜੇ ਨੇ ਉਹ ਆਪਾਂ ਜਿਹੜੇ ਨੇ ਇੱਕ ਥੱਲੇ ਨੂੰ ਭੋਰੇ ਵਾਲੇ ਪਾਸੇ ਨੂੰ ਲਿਜਾ ਰਹੇ ਹਾਂ, ਮਾੜੇ ਵਾਲੇ ਪਾਸੇ ਨੂੰ ਲਿਜਾ ਰਹੇ ਹਾਂ, ਉਹਨਾਂ ਤੋਂ ਬਚਾਉਣ ਦਾ ਯਤਨ ਕਰਨਾ ਹੈ।
ਹੂੰ ਜੀ। ਹੂੰ ਜੀ।
ਇਹਨਾਂ ਦਾ ਸਾਥ ਛੱਡ ਕੇ ਭਾਈ ਰਣਜੀਤ ਸਿੰਘ ਸਾਬਕਾ ਜਥੇਦਾਰ ਉਹਨਾਂ ਦਾ ਸਾਥ ਦੇ ਕੇ ਉਧਰ ਨੂੰ ਆਓ ਜਿਨ੍ਹਾਂ ਦੀ ਕੁਰਬਾਨੀ ਏ ਤੇ ਜਿਹੜੇ ਜਥੇਦਾਰ ਨੇ। ਆਵਾਜ਼ ਚੱਕੀਏ ਆਪਾਂ ਸਾਰੇ ਤੇ ਆਪਾਂ ਕਹੀਏ ਭਾਈ ਜ਼ਿਆਦਾ ਜਗਤਾਰ ਸਿੰਘ ਹਵਾਰੇ ਨੂੰ ਬਣਾਓ ਤੇ ਕਾਰਜਕਾਰੀ ਜਥੇਦਾਰ ਭਾਈ ਰਣਜੀਤ ਸਿੰਘ ਨੂੰ ਲਾਓ।
ਚਲੋ ਅਗਲੇ ਸਵਾਲ ਤੇ ਆਉਣੇ ਆ। ਭਾਈ Gurcharan singh gatti ਸਾਹਿਬ, ਜਿਸ ਤਰ੍ਹਾਂ ਦਮਦਮੀ ਟਕਸਾਲ ਦੇ ਮੁਖੀ ਹੈਗੇ ਨੇ ਹਰਨਾਮ ਸਿੰਘ ਧੁੰਮਾ ਸਾਹਿਬ, ਉਹ ਕਹਿੰਦੇ ਨੇ ਉਹਨਾਂ ਨੇ ਬੇਨਤੀ ਕੀਤੀ ਹੈ ਜਥੇਬੰਦੀਆਂ ਨੂੰ ਤੇ ਸਿੱਖ ਸੰਗਤਾਂ ਨੂੰ, ਜਿੰਨੀਆਂ ਵੀ ਜਥੇਬੰਦੀਆਂ ਸੰਪਰਦਾਵਾਂ ਹੈਗੀਆਂ ਨੇ, ਕਹਿੰਦੇ ਨੇ ਵੀ ਹੋਲੇ ਮਹੱਲੇ ਤੇ anandpur sahib ਪਹੁੰਚੋ, ਜਿਹੜਾ ਸਿੱਖ ਕੌਮ ਦਾ ਘਾਣ ਕੀਤਾ ਜਾ ਰਿਹਾ ਹੈ, ਸਿੱਖ ਕੌਮ ਦੇ ਜਥੇਦਾਰਾਂ ਦੀ ਹੈਸੀਅਤ ਨੂੰ ਰੋਲਿਆ ਜਾ ਰਿਹਾ ਹੈ, ਕਹਿੰਦਾ ਉਹਨੂੰ ਸਵਾਰਨ ਦੇ ਵਾਸਤੇ, ਉਹਦੇ ਵਿੱਚ ਸੁਧਾਰ ਲਿਆਉਣ ਦੇ ਵਾਸਤੇ ਇਕੱਠ ਕਰੀਏ।
ਹੂੰ
ਕੀ ਕਹਿੰਦੇ ਹੋ?
ਉਹਦਾ ਤੁਸੀਂ ਛੱਡੋ, ਉਹਦਾ ਸਵਾਲ ਦਾ ਜਵਾਬ ਹੀ ਨਹੀਂ ਪੈਂਦਾ।
ਹੂੰ।
ਛੱਜ ਕਿਉਂ ਬੋਲੇ, ਛਾਨਣੀ ਕਿਉਂ ਬੋਲੇ, ਐਵੇਂ ਸਵਾਲ ਆਉਂਦਾ, ਉਹਦਾ ਤਾਂ ਤੁਸੀਂ ਛੱਡ ਦਿਓ ਨਾ। ਉਹ ਕੀ ਕਰ ਰਿਹਾ? ਉਹ ਆਪਦੀ ਪੀੜ੍ਹੀ ਥੱਲੇ ਆਪ ਸੋਟਾ ਮਾਰੇ। ਉਹ ਸਵਾਲ ਉੱਠਣ ਦਾ ਹੀ ਸਾਰਾ ਡਰਾਮਾ।
ਜੀ।
ਇਹਨਾਂ ਦਾ ਸਵਾਲ ਦਾ ਕੋਈ ਫਾਇਦਾ ਹੀ ਨਹੀਂਗਾ, ਨਾ ਮੈਂ ਇਹਦਾ ਜਵਾਬ ਦਿੰਦਾ।
ਹੂੰ।
ਮੈਂ ਇੰਨੀ ਗੱਲ ਕਹਿਣਾ ਵੀ ਇਹ ਜਿਹੜਾ ਇਹ ਕਹਿੰਦੇ ਛੱਜ ਕਿਉਂ ਬੋਲੇ,
ਨਹੀਂ, ਉਹਨੂੰ ਤੁਸੀਂ ਦਮਦਮੀ ਟਕਸਾਲ ਦੇ ਮੁਖੀ ਨਹੀਂ ਮੰਨਦੇ ਹੋ?
ਵੀ ਤੁਸੀਂ ਮੰਨਦੇ ਹੋ?
ਮੈਂ ਤਾਂ ਤੁਹਾਡੇ ਕੋਲ ਜਵਾਬ ਮੰਗਦਾ।
ਮੈਨੂੰ ਤੂੰ ਦੱਸ, ਮੇਰੇ ਕੋਲ ਮੰਗਦਾ ਤੂੰ ਦੇ ਮੰਗਣਾ ਦਵਾ ਉਹਨੂੰ ਮੁਖੀ। ਤੇਰੇ ਦਿਮਾਗ ਦੇ ਮੁਤਾਬਕ ਤੂੰ ਸੰਤ ਗਿਆਨੀ ਜਰਨੈਲ ਸਿੰਘ ਨੂੰ ਸੰਤ ਮੰਨਦਾ?
ਹੂੰ।
ਸੰਤ ਗਿਆਨੀ ਜਰਨੈਲ ਸਿੰਘ ਦੇ ਕਦਮਾਂ ਤੇ ਕੋਈ ਚੱਲ ਰਿਹਾ? ਤੁਸੀਂ ਉਹ ਸੋਚੋ ਨਾ, ਮੇਰੇ ਕੋਲ ਕਿਉਂ ਪੁੱਛਦੇ ਹੋ? ਪਰ ਮੈਂ ਤੁਹਾਨੂੰ ਉਹ ਛੱਡ ਕੇ ਉਹਨਾਂ ਨੂੰ ਛੱਡ ਦਿਓ, ਉਹ ਲੋਕਾਂ ਨੂੰ ਪਤਾ ਵੀ ਉਹਨਾਂ ਨੇ ਕੀ ਕਰ ਰਹੇ ਨੇ, ਕੀ ਕੁਝ ਹੋਇਆ ਤੇ ਕਿਹੜੀਆਂ ਨਦੀਆਂ ਵਿੱਚ, ਸਾਰਾ ਕੁਝ ਲੋਕਾਂ ਨੂੰ ਪਤਾ।
ਹੂੰ। ਜੀ।
ਉਹਨੂੰ ਛੱਡ ਦਿਓ, ਉਹ ਸਿਰਫ ਇੱਕ ਡਰਾਮਾ।
ਹੂੰ। ਹੂੰ।
ਇਹ ਕੌਮ ਨੂੰ ਗੁੰਮਰਾਹ ਕਰਨ ਦੀ ਗੱਲ ਹੈ, ਲੋਕਾਂ ਨੂੰ ਥਕਾਉਣ ਦੀ ਜ਼ਰੂਰਤ ਹੈ, ਭਜਾ ਭਜਾ ਕੇ ਮਾਰਨ ਦੀ ਲੋੜ ਹੈ, ਨਿਸ਼ਾਨਦੇਹੀ ਕਰਨ ਦੀ ਜ਼ਰੂਰਤ ਹੈ ਉਹਨਾਂ ਦੀ।
ਜੀ।
ਇਹ ਕੋਈ ਨਹੀਂ ਗੱਲ ਹੈਗੀ। ਬਾਕੀ ਜੋ ਅਕਾਲ ਤਖਤ ਸਾਹਿਬ ਦੇ ਉੱਤੋਂ ਹੁਕਮਨਾਮਾ ਸ਼੍ਰੋਮਣੀ ਕਮੇਟੀ ਕਰਦੀ, ਕਾਲਜ ਬਣਾਉਂਦੀ, ਸਕੂਲ ਬਣਾਉਂਦੀ, ਪਿੰਡਾਂ ਦੇ ਗ੍ਰੰਥੀਆਂ ਦੇ ਮੰਦੜੇ ਹਾਲ ਨੇ, ਉਹਨਾਂ ਦੀ ਤਨਖਾਹ ਲਵਾਉਂਦੀ, ਉਹ ਉਸ ਪਾਸੇ ਦਾ ਕੋਈ ਖਿਆਲ ਨਹੀਂ ਹੈਗਾ।
ਜੀ। ਜੀ।
ਕੌਮ ਨੂੰ ਤਾਂ ਐਵੇਂ ਪੁੱਠੇ ਪਾਸੇ ਲਿਜਾ ਦਿੱਤਾ। ਸ਼੍ਰੋਮਣੀ ਕਮੇਟੀ ਦੀਆਂ ਜ਼ਮੀਨਾਂ ਦੇ ਉੱਤੇ ਲੋਕ ਕਾਬਜ ਹੋ ਗਏ, ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਨਾਮ ਦਿੱਤੀ, ਉਹ ਉਹਨਾਂ ਦੇ ਉੱਤੇ ਕੋਈ ਹੈ ਨਹੀਂ।
ਹੂੰ।
ਐਵੇਂ ਇਹ ਤਾਂ ਪੁੱਠੇ ਪਾਸੇ ਦਿਮਾਗ ਲੋਕਾਂ ਦਾ ਲਿਜਾ ਕੇ ਲੋਕਾਂ ਨੂੰ ਮੈਂਟਲ ਬਣਾਉਣ ਦਾ ਕੰਮ ਏ। ਇਹ ਕੋਈ ਕੌਮ ਦੀ ਹਮਦਰਦੀ ਵਾਲਾ ਨਹੀਂ, ਇਹਨਾਂ ਨੂੰ ਤੁਸੀਂ ਛੱਡ ਦਿਓ, ਇਹ ਅਗਲੇ ਚੱਲੋ।
ਚਲੋ ਅਗਲੇ ਸਵਾਲ ਤੇ ਆਉਂਦੇ ਗੱਟੀ ਸਾਹਿਬ, ਜਿਸ ਤਰ੍ਹਾਂ ਨਵੇਂ ਜਥੇਦਾਰ ਸਾਹਿਬ ਬਣੇ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹ ਕਹਿੰਦੇ ਨੇ ਵੀ ਮੈਂ shiromani akali dal ਦਾ ਨੁਮਾਇੰਦਾ ਨਹੀਂ ਹੈਗਾ, ਮੈਂ ਪੰਥ ਦਾ ਨੁਮਾਇੰਦਾ।
ਹੂੰ
ਕਿਸੇ ਪੱਤਰਕਾਰ ਨੇ ਸਵਾਲ ਕੀਤਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ shiromani akali dal ਦੀ ਹਾਲ ਹਾਲਤ ਸੁਧਰੇਗੀ? ਉਹ ਕਹਿੰਦੇ ਵੀ ਮੈਂ ਤਾਂ ਨੁਮਾਇੰਦਾ ਹੀ ਨਹੀਂ ਹੈਗਾ shiromani akali dal ਦਾ।
ਤੁਸੀਂ ਮੈਨੂੰ ਦੱਸੋ ਵੀ ਜਿਹੜੀ ਅਕਾਲ ਤਖਤ ਸਾਹਿਬ ਦੀ ਪਰਮ ਮਰਯਾਦਾ ਸੀ ਨਾ, ਜਥੇਦਾਰ ਚੁਣਿਆ ਜਾਂਦਾ ਸੀ ਜਾਂ ਕੌਮ ਦਾ ਆਗੂ ਚੁਣਿਆ, ਉਹਨੂੰ ਚੁਣਿਆ ਜਾਂਦਾ ਸੀ ਜਿਹੜਾ ਕੌਮ ਦੀ ਕੁਝ ਕਰਦਾ।
ਜੀ।
ਉਸ ਬੰਦੇ ਨੇ ਕੀ ਕੀਤਾ ਕੌਮ ਲਈ?
ਹੂੰ। ਉਹ ਕਹਿੰਦੇ ਵੀ ਐਮ ਏ ਵੀ ਹੈਗਾ ਤੇ ਮਿਸ਼ਨਰੀ ਕਾਲਜ ਦੇ ਵਿੱਚੋਂ ਪੜ੍ਹਿਆ ਵੀ ਹੈਗਾ।
ਓਏ ਕੀ ਕਰਨਾ ਐਮਬੇ ਨੂੰ ਅਸੀਂ?
ਹੂੰ।
ਐਮਬੇ ਨੂੰ ਕੀ ਕਰਨਾ? ਐਮਬੇ ਨੇ ਤਾਂ ਸਾਡਾ ਅਕਾਲ ਤਖਤ ਢਵਾਇਆ ਜਿਹੜੀ ਪੜ੍ਹੀ ਸੀ ਇੰਦਰਾ ਗਾਂਧੀ।
ਹੂੰ।
ਅਸੀਂ ਐਮਬੇ ਤੋਂ ਕੀ ਲੈਣਾ? ਅਸੀਂ ਉਹ ਬੰਦਾ ਲੈਣਾ ਜਿਹਦੇ ਅੰਦਰ ਐਮਬੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਤੀ ਸਿੱਖ ਕੌਮ ਬਦਲੀ। ਤੇ ਤੁਸੀਂ ਕਹੀ ਜਾਂਦੇ ਐਮਬੇ, ਐਮਬੇ ਤੋਂ ਕੀ ਲੈਣਾ ਸੀ ਯਾਰ?
ਹੂੰ। ਹੂੰ।
ਮੈਂ ਤੈਨੂੰ ਇਹ ਗੱਲ ਕਹਿ ਰਿਹਾ ਵੀਰ ਵੀ ਜਿਹੜੇ ਦੱਸੋ ਕੌਮ ਲਈ ਕੀ ਕੀਤਾ ਉਸ ਬੰਦੇ ਨੇ?
ਹੂੰ।
ਪੜ੍ਹਾਈ ਕੀਤੀ, ਤੂੰ ਵੀ ਕੀਤੀ, ਤੂੰ ਕਰਕੇ ਆਖਿਆ ਮੈਨੂੰ ਕੋਈ ਨੌਕਰੀ ਮਿਲੇ, ਕੋਈ ਉਹ ਕੋਈ ਨਹੀਂ ਮਿਲੀ ਤੇ ਹੋਰ ਪਾਸੇ ਤੁਰ ਪਏ। ਉਹਨਾਂ ਨੇ ਕੀਤੀ, ਜਦੋਂ ਨਾ ਚੱਲਿਆ ਇਸ ਪਾਸੇ ਨੂੰ ਆ ਗਏ। ਉਹ ਕੋਈ ਕੌਮ ਬਦਲੇ ਥੋੜਾ ਕੀਤੀ ਪੜ੍ਹਾਈ ਯਾਰ।
ਹੂੰ।
ਅਸੀਂ ਕਿਉਂ ਮੰਨੀਏ? ਅਸੀਂ ਤਾਂ ਇਹ ਮੰਨਦੇ ਵੀ ਜਿਨ੍ਹਾਂ ਨੇ ਕੌਮ ਦੀ ਖਾਤਰ ਕੀਤਾ। ਮੈਂ ਫਿਰ ਜ਼ਿਕਰ ਕਰਨਾ ਭਾਈ ਰਣਜੀਤ ਸਿੰਘ ਦਾ, ਉਹਨਾਂ ਬਦਲੇ ਕੀ ਸੋਚਿਆ ਜਥੇਦਾਰਾਂ ਨੇ?
ਹੂੰ। ਜੀ।
ਕਦੇ ਸੱਦ ਕੇ ਅਕਾਲ ਤਖਤ ਸਾਹਿਬ ਦੇ ਸਰੋਪਾ ਦਿੱਤਾ ਉਹਨੂੰ?
ਹੂੰ।
ਕਿੰਨਾ ਕੁ ਮਾਣ ਦਿੱਤਾ ਉੱਥੋਂ ਦੇ ਜਥੇਦਾਰ ਰਿਆਂ ਨੇ?
ਜੀ।
ਜਿੱਡੀ ਕੁਰਬਾਨੀ ਹੁੰਦੀ ਨਹੀਂ ਮੰਨਦੇ ਤੁਸੀਂ?
ਜੀ ਜੀ।
ਨਹੀਂ ਹੋਇਆ ਜਿਹਨੇ nihang ਧਾਰੀਏ ਨੇ ਸਾਡੇ ਗੁਰੂ ਸਾਹਿਬ ਬਦਲੇ ਬਰਖਲਾ ਬੋਲਿਆ, ਪਰ ਉਹਨਾਂ ਨੂੰ ਹੋਰ ਨੇਕਾਂ ਸ਼ਹੀਦ ਨੇ, ਸ਼ਹੀਦਾਂ ਦੇ ਪਰਿਵਾਰ ਰੁਲਦੇ ਪਏ ਨੇ, ਕਿਹਨੂੰ ਸਨਮਾਨਿਤ ਦਿੱਤਾ?
ਹੂੰ।
ਅੱਜ ਇੱਥੇ ਆਪਣੇ ਜਲਾਲਾਬਾਦ ਦਾ ਤੁਸੀਂ ਆਏ ਹੋ, ਇੱਥੇ ਭਾਈ ਰਣਜੀਤ ਸਿੰਘ ਦਾ ਇਹ ਆਪਾਂ ਪ੍ਰੋਗਰਾਮ ਜੋ ਪਿੰਡ ਪਿੰਡ ਜਾ ਕੇ ਪ੍ਰਚਾਰ ਕਰ ਰਹੇ ਆ। ਉੱਨੀ ਤਰੀਕ ਹੈ, ਤੀਜਾ ਮਹੀਨਾ, ਬਾਰਾਂ ਵਜੇ ਦਾ ਸਮਾਂ ਹੈ।
ਹੂੰ।
ਤੇ ਸੰਗਤਾਂ ਨੂੰ ਟੈਲੀਫੋਨ ਨੰਬਰ ਮੇਰਾ ਹੈਗਾ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਤਿਰਾਸੀ ਜ਼ੀਰੋ ਦੋ।
ਹੂੰ
ਇੱਕ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ, ਪਰ ਉਹ ਐਸੇ ਕਾਰਨ ਬਣੇ, ਐਸੇ ਬੰਦਿਆਂ ਨੇ ਸੋਚ ਦੇ ਨਾਲ ਉਹ ਜਿਹੜਾ ਸਾਡਾ ਗੁਰੂ ਘਰ ਸੀ ਜਿਸ ਵਿੱਚ ਪ੍ਰੋਗਰਾਮ ਰੱਖਿਆ ਗੁਰੂ ਅਰਜਨ ਦੇਵ ਪਾਤਸ਼ਾਹ ਗੁਰਦੁਆਰਾ, ਉੱਥੋਂ ਬੰਦ ਕਰਵਾਤਾ।
ਹੂੰ
ਹੁਣ ਮੈਂ ਟਾਈਮ ਅਗਲਾ ਲੈ ਰਿਹਾ ਵੀ ਅਗਲੇ ਗੁਰਦੁਆਰੇ ਕਿੱਥੇ ਰੱਖਣਾ।
ਜੀ
ਇਸ ਕਰਕੇ ਖਾਲਸਾ ਜੀ ਵੇਖੋ, ਕੌਮ ਦਾ ਇੱਕ ਜਥੇਦਾਰ
ਹੂੰ ਹੂੰ
ਚੜ੍ਹਦੀ ਕਲਾ ਵਾਲਾ ਤੇ ਜਲਾਲਾਬਾਦ ਦੇ ਵਿੱਚ ਉਹ ਆ ਰਿਹਾ ਸੀ ਤੇ ਲੋਕਾਂ ਨੂੰ ਚਾਹੀਦਾ ਜੀ ਨਮਸਕਾਰ ਕਰਨੀ ਵੀ ਕੁਰਬਾਨੀ ਵਾਲਾ ਬਦਲਾ ਲੈਣ ਵਾਲਾ ਆ ਗਿਆ, ਜਿਹਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਮਾਲਾ ਬੋਲਿਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਗਾਂਧੀ ਨਗਰ ਦੇ ਗੁਰਦੁਆਰੇ ਸਾਹਿਬ 'ਚ ਰੱਖਿਆ।
ਜੀ ਹੂੰ
ਉਹਨਾਂ ਨੇ ਉੱਥੋਂ ਕਹਿੰਦੇ ਵੀ ਨਹੀਂ ਕਰਨ ਦੇਣਾ, ਅਜੇ ਚੱਲ ਰਿਹਾ, ਪਤਾ ਨਹੀਂ ਕਰਨ ਦੇਣ ਕਿ ਨਾ ਕਰਨ ਦੇਣ। ਪਿਆਰੋ ਦੇਖੋ, ਜਿਹਦੀ ਕੁਰਬਾਨੀ ਉਹਨੂੰ ਮੋੜਤਾ, ਪਰ ਜਿਨ੍ਹਾਂ ਦੇ ਪੁੱਤਰਾਂ ਨੇ ਸ਼ਰਾਬ ਪੀਤੀ, ਜਿਨ੍ਹਾਂ ਪੁੱਤਰਾਂ ਨੇ ਦਾੜੀਆਂ ਕਟਾਈਆਂ, ਜਿਨ੍ਹਾਂ ਨੇ ਕੌਮ ਦੇ ਬੇੜਿਆਂ ਵਿੱਚ ਪੱਥਰ ਪਾਏ, ਉਹਨਾਂ ਨੂੰ ਪਿਆਰੋ ਉੱਥੇ ਸਦਕਾ ਦੇ।
ਚਲੋ ਅਗਲੇ ਸਵਾਲ ਤੇ ਆਉਣੇ ਆ ਗੱਟੀ ਸਾਹਿਬ ਜੀ, ਜਿਸ ਤਰ੍ਹਾਂ ਨਵੇਂ ਬਣੇ ਜਥੇਦਾਰ ਨੇ ਉਹ ਇਹ ਗੱਲ ਕਹਿੰਦੇ ਨੇ ਵੀ ਦੋ ਦਸੰਬਰ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੇ ਫੈਸਲਾ ਹੋਇਆ ਸੀਗਾ, ਹੁਕਮਨਾਮਾ ਜਾਰੀ ਹੋਇਆ ਸੀਗਾ, ਕਹਿੰਦੇ ਵੀ ਉਹ ਹੁਕਮਨਾਮਾ ਸਹੀ ਸੀਗਾ, ਉਹਦੇ ਵਿੱਚ ਇਨ ਬਿਨ ਕੋਈ ਆਪਾਂ ਉਹਨੂੰ ਚੇਂਜ ਨਹੀਂ ਕਰ ਸਕਦੇ, ਉਹ ਸਾਰਾ ਕੁਝ ਸੇਮ ਹੀ ਰਹੇਗਾ।
ਹੂੰ ਹਾਂ,
ਲੇਕਿਨ ਫਿਰ ਜਥੇਦਾਰਾਂ ਨੂੰ ਬਦਲੀ ਕਿਉਂ ਕੀਤਾ ਗਿਆ? ਉਹ ਤਾਂ ਕਹਿੰਦੇ ਸਹੀ ਹੈ।
ਫਿਰ ਤੁਸੀਂ ਆਪ ਹੀ ਸੋਚ ਲਓ, ਮੇਰੇ ਕੋਲ ਪੁੱਛਦੇ ਕਿਉਂ ਪਏ?
ਹੂੰ ਨਹੀਂ, ਉਹ ਕਹਿ ਰਹੇ ਨਾ ਵੀ ਉਹ ਕਹਿੰਦੇ ਵੀ ਸਹੀ ਸੀ।
ਜੇ ਸਹੀ ਹੈ ਤੇ ਫਿਰ ਡਰਾਮਾ ਕਿਉਂ ਕਰ ਰਹੇ ਆ? ਮੈਂ ਇੱਕ ਮਿੰਟ ਜੀ, ਉਹ ਵੀ ਉਹਨਾਂ ਦਾ ਦਿਮਾਗ, ਤੁਸੀਂ ਕਹਿੰਦੇ ਐਮਏ ਐਮਏ ਪੜ੍ਹਿਆ ਤੇ ਐਮਏ ਪੜ੍ਹੇ ਦੀ ਮੱਤ ਮਰ ਗਈ ਵੀ ਫਿਰ ਉਹਨਾਂ ਨੂੰ ਕਿਉਂ ਲਾਇਆ?
ਹੂੰ ਹੂੰ
ਜੇ ਤੂੰ ਸਹੀ ਕਹਿੰਦਾ ਨੂੰ ਇਸੇ ਕਰਕੇ ਡਰਾਮਾ ਹੀ ਕੀਤਾ। ਹਾਲਾ ਉਹ ਵੀ ਇਹਨਾਂ ਦੇ ਨੂੰ ਵੀ ਇਹਨਾਂ ਦੇ ਨੇ। ਇਹ ਗੁਰੂ ਕੇ ਪਿਆਰੋ ਸੰਗਤਾਂ ਨੂੰ ਮੂਰਖ ਬਣਾ ਕੇ ਲੁੱਟਣ ਦੀ ਤੇ ਕੁੱਟਣ ਦੀ ਤਿਆਰੀ ਏ ਤੇ ਕੌਮ ਦਾ ਨੁਕਸਾਨ ਕਰਨ ਵਾਸਤੇ ਚੱਲ ਰਹੇ ਨੇ।
ਜੀ ਜੀ
ਇਹ ਕੋਈ ਕੌਮ ਦੇ ਹਮਦਰਦ ਨਹੀਂ ਗੇ।
ਜੀ
ਤੇ ਜੇ ਉਹਨੇ ਮੰਨ ਲਿਆ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਏ, ਤੇ ਮੰਨਿਆ ਕਿੱਥੇ?
ਹੂੰ
ਅਕਾਲ ਤਖਤ ਸਾਹਿਬ ਸ਼ਹੀਦਾਂ ਦੇ ਸਿਰ ਲੱਗੇ ਹੋਏ ਨੇ, ਉੱਥੇ ਮੰਨਿਆ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਬੇਅਦਬੀ ਕਰਾਈ ਏ, ਮੈਂ ਗੋਲਕ ਵੀ ਲੁੱਟੀ ਏ, ਮੈਂ ਸਰਸੇ ਵਾਲੇ ਨੂੰ ਮਾਫੀ ਦਵਾਈ, ਮੈਂ ਸਾਰੀਆਂ ਗਲਤੀਆਂ ਕੀਤੀਆਂ ਨੇ।
ਜੀ ਹੂੰ
ਫਿਰ ਉਸ ਟਾਈਮ ਤੇ ਪਿਆਰੋ ਕੀ ਸਜ਼ਾਵਾਂ ਇਹੋ ਜਿਹੀਆਂ ਬਣਦੀਆਂ ਨੇ ਸਾਡੇ ਕੌਮ ਦੇ ਨਾਲ ਜਿਨ੍ਹਾਂ ਨੇ ਇਸ ਕੁਛ ਕੀਤਾ? ਤੇ ਉਹ ਜਿਹੜਾ ਸਾਰਾ ਇਹ ਡਰਾਮਾ ਹੈ ਪੱਟੀ ਤੇ ਲੱਤ ਬੰਨੀ ਸਾਹਿਬ, ਮੈਂ ਨਰਾਇਣ ਸਿੰਘ ਚੌੜੇ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਅੱਜ ਜੇਲ੍ਹ 'ਚ ਬੈਠੇ ਨੇ, ਪਹਿਲੋਂ ਸਜ਼ਾ ਵੀ ਕੀਤੀ, ਭੁਗਤ ਕੇ ਆਏ ਨੇ।
ਹੂੰ ਜੀ
ਉਹਨਾਂ ਦੇ ਉੱਤੇ ਕਿਸ ਤਰੀਕੇ ਨਾਲ ਇਹਨਾਂ ਨੇ ਚਿੱਕੜ ਛੱਡਿਆ, ਕੀ ਕੁਛ ਕੀਤਾ, ਉਹਦੇ ਅੰਦਰ ਦਾ ਗੁੱਸਾ ਜਿਹੜਾ ਸੀ ਉਹ ਉਹਦੇ ਤੇ ਕਰਾਇਆ, ਉਹਨੇ ਚਲੋ ਕਿਵੇਂ ਵੀ ਕੀਤਾ, ਲੋਕਾਂ ਨੇ ਵੇਖਿਆ।
ਜੀ
ਪਰ ਖਾਲਸਾ ਜੀ ਉਸ ਦੀ ਵੀ ਕੁਰਬਾਨੀ, ਮੈਂ ਉਹਨੂੰ ਜਥੇਦਾਰ ਮੰਨ ਲਾਂਗਾ ਅਕਾਲ ਤਖਤ ਸਾਹਿਬ ਦਾ।
ਹੂੰ
ਜਿਹੜੇ ਜੇਲ੍ਹਾਂ ਵਿੱਚ ਰਹਿ ਕੇ ਆਏ ਨੇ ਨੌਜਵਾਨ, ਹੁਣ ਗੁਰੂ ਕੇ ਪਿਆਰੋ ਹੋਰ ਵੀ ਨੇਕਾਂ ਨੇ ਜਿਨ੍ਹਾਂ ਨੇ ਕੌਮ ਦੀ ਖਾਤਰ ਕੌਮ ਦੀਆਂ ਲਾਸ਼ਾਂ ਲੱਭਣ ਵਾਸਤੇ ਆਪਣੀ ਜ਼ਿੰਦਗੀਆਂ ਲਾ ਦਿੱਤੀਆਂ।
ਹੂੰ ਜੀ
ਉਹਨਾਂ ਦੀਆਂ ਬੀਬੀ ਖਾਲੜਾ ਪਰਮਜੀਤ ਕੌਰ ਉਹ ਇਲੈਕਸ਼ਨ ਲੜਦੀ ਏ, ਉਹਦੇ ਬਰਾਬਰ ਬਾਦਲ ਕੇ ਠੱਲ ਦਿੰਦੇ ਨੇ ਆਪਣਾ ਪਰਿਵਾਰ।
ਜੀ
ਤੇ ਪਿਆਰੋ ਕੀ ਉਹ ਉਹਦੀ ਕੁਰਬਾਨੀ ਘੱਟ ਏ?
ਜੀ
ਉਹਦੇ ਮੈਂ ਮੱਥਾ ਟੇਕਣਾ ਚਾਹੀਦਾ, ਉਹ ਬੀਬੀ ਦੇ ਪੈਰਾਂ ਦੀ ਧੂੜ ਚੁੱਕ ਕੇ ਮੱਥੇ ਨੂੰ ਲਾਉਣੀ ਚਾਹੀਦੀ।
ਚਲੋ ਅਗਲੇ ਸਵਾਲ ਤੇ ਆਉਣਾ ਹੈ ਗੱਟੀ ਸਾਹਿਬ।
ਪਰ ਮੇਰੀ ਇਹ ਪੂਰੀ ਗੱਲ ਹੈ ਨਾ, ਮੈਂ ਜਿਹੜਾ ਸਵਾਲ ਨੂੰ ਛੱਡਣਾ, ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਆ ਕਿ ਉਹਦੇ ਪੈਰਾਂ ਦੀ ਧੂੜ ਮੱਥੇ ਨੂੰ ਲਾਉਣੀ ਚਾਹੀਦੀ ਏ, ਜਿੰਨੇ ਆਪਣਾ ਸਰੀਰ ਜਿਹੜਾ ਦਾਅ ਤੇ ਲਾਤਾ, ਅੱਜ ਬੀਬੀ ਵਿਧਵਾ ਹੋ ਕੇ ਤੁਰੀ ਫਿਰਦੀ ਏ, ਤੇ ਉਹਨੂੰ ਕਿੰਨਾ ਕੁ ਸਤਿਕਾਰ ਦੇ ਦਿੱਤਾ ਪਰਮਜੀਤ ਕੌਰ ਖਾਲੜਾ ਨੂੰ, ਤੇ ਕਿੰਨਾ ਕੁ ਭਾਈ ਸਾਹਿਬ ਜੀ ਦੀ ਬਰਸੀ ਤਰਨ ਤਾਰਨ ਮਨਾਈ ਜਾਂਦੀ ਏ।
ਜੀ। ਹੂੰ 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 ਜੀ ਜੀ
ਮੈਂ ਗਿਆ ਗੰਢਾ ਧਰਮਸ਼ਾਲ ਦੇ ਵਿੱਚ ਤੇ ਉੱਥੇ ਪਿਆਰੋ ਚਾਰ ਸਰੀਰ ਆਉਂਦੇ ਨੇ।
ਹਾਂਜੀ,
ਇਹ ਕੋਈ ਪਾਪੀਆਂ ਦੀ ਮਨਾਉਣੀ ਆਉਣ ਤੇ ਕਿੰਨਾ ਕੋਈ। ਇਸ ਕਰਕੇ ਗੁਰੂ ਕੇ ਪਿਆਰੋ ਸਮਝੋ, ਤੇ ਆਪਾਂ ਫਿਰ ਤੁਹਾਨੂੰ ਬੇਨਤੀ ਕਰਨੇ ਆ, ਅਕਲ ਨੂੰ ਹੱਥ ਮਾਰੋ, ਛੱਡੋ ਤੇ ਪੰਥ ਬਚਾਓ। ਭਾਈ ਤੇ ਨਰੈਣੂ ਮਹੰਤ ਦੇ, ਵਾਹਿਗੁਰੂ ਜੀ ਨਰੈਣੂ ਮਹੰਤ ਦੇ ਨਾ ਤੁਸੀਂ ਪਾਵਰਫੁਲ ਬਣੋ, ਭਾਈ ਸਾਹਿਬ ਹੋਰਾਂ ਦੇ ਬਣੋ, ਭਾਈ ਲਛਮਣ ਸਿੰਘ ਹੋਰਾਂ ਦੇ, ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਨਨਕਾਣਾ ਸਾਹਿਬ ਯਾਦ ਕਰਾਇਆ।
ਜੀ ਜੀ। ਗੱਟੀ ਸਾਹਿਬ, ਜਿਸ ਤਰ੍ਹਾਂ anandpur sahib ਕੇਸਗੜ੍ਹ ਸਾਹਿਬ ਵਿਖੇ ਨਵੇਂ ਜਥੇਦਾਰ ਨੂੰ ਸੇਵਾ ਦਿੱਤੀ ਗਈ ਸੀ ਰਾਤ ਨੂੰ ਤਕਰੀਬਨ ਦੋ ਢਾਈ ਵਜੇ, ਤੁਹਾਨੂੰ ਕਿਵੇਂ ਲੱਗਦਾ ਇਹ ਸੇਵਾ ਜਿਹੜੀ ਚੋਰੀ ਦਿੱਤੀ ਗਈ, ਕਿਵੇਂ ਲੱਗਦਾ ਹੈ?
ਹੂੰ ਸਾਰਾ ਕੁਝ ਚੋਰੀ ਹੁੰਦਾ ਪਿਆ ਤਾਂ ਉਹ ਵੀ ਚੋਰੀ।
ਹੂੰ
ਸਾਦੀ ਕੰਮ ਕਿਹੜਾ ਹੁੰਦਾ ਦੱਸੋ?
ਨਹੀਂ, ਉਹਦੇ ਤੇ ਕੀ ਕਹੋਗੇ ਤੁਸੀਂ?
ਤੇ ਚੋਰ ਨੂੰ ਚੋਰ ਹੀ ਕਹਾਂਗੇ, ਹੋਰ ਕੀ ਕਹਾਂਗੇ?
ਹੂੰ
ਜਦੋਂ ਤੁਸੀਂ ਇਹ ਤਾਂ ਗੱਲ ਦਾ ਤੁਹਾਡਾ ਸਵਾਲ ਦਾ ਜਵਾਬ ਦਾ ਸਵਾਦ ਹੀ ਨਹੀਂ ਬਣਦਾ। ਜਦ ਮੈਂ ਪਹਿਲੋਂ ਦੇ ਦਿੱਤਾ ਤੁਹਾਨੂੰ ਵੀ ਸਿੱਖ ਕੌਮ ਅਕਾਲ ਤਖਤ ਸਾਰਾ ਜਥੇਦਾਰ ਚੁਣਦੀ, ਸਾਰੇ ਚੁਣਦੀ, ਬੰਦਾ ਨਹੀਂ ਚੁਣਦਾ।
ਹੂੰ
ਜੇ ਬੰਦੇ ਨੇ ਚੁਣ ਕੇ ਆਪਣੇ ਫਾਇਦੇ ਲਈ ਬਿਠਾਉਣਾ, ਉਹਦੇ ਰਾਤ ਦੇ ਦੋ ਵਜੇ ਕੰਮ ਕਰੇਗਾ ਪਿਆਰੋ, ਹਨੇਰੇ ਵਿੱਚ ਹੀ ਕੰਮ ਕਰੇਗਾ ਨਾ।
ਹੂੰ
ਇਸ ਕਰਕੇ ਉਹ ਬਿਲਕੁਲ ਕੌਮ ਨੂੰ ਧੋਖਾ ਦੇਣ ਵਾਲੀ ਗੱਲ।
ਕਹਿੰਦੇ ਹਾਲਾਤਾਂ ਤੇ ਕਾਬੂ ਪਾਉਣ ਵਾਸਤੇ ਸੀ ਰਾਤ ਨੂੰ ਕਰ ਲਿਆ।
ਹਾਲਾਤ ਹੁਣ ਵਿਗੜ ਗਏ ਨੇ, ਹਾਲਾਤ ਤਾਂ ਤੁਹਾਡੇ ਵਿਗੜ ਗਏ, ਤੁਹਾਡੀ ਕੁਰਸੀ ਥੱਲੋਂ ਗਈ ਚਲੀ, ਤੁਹਾਡੀ ਖਿਸਕ ਗਈ ਕੁਰਸੀ।
ਹੂੰ ਹੂੰ
ਇਸ ਕਰਕੇ ਉਹ ਕੁਰਸੀ ਨੂੰ ਬਚਾਉਣ ਬਦਲੇ ਵੀਰ ਜੀ ਸਾਰਾ ਕੁਝ ਹੋ ਰਿਹਾ। ਤੇ ਮੈਂ ਫਿਰ ਖਾਰਿਆਂ ਨੂੰ ਗੱਲ ਕਰਨਾ, ਜੇ ਤੁਸੀਂ ਵਾਰ-ਵਾਰ ਕਹਿਣਾ ਕੌਮ ਦੇ ਜਿਹੜੇ ਸ਼ਹੀਦ ਹੋਏ ਨੇ ਆਪਣੇ ਨਗਰਾਂ 'ਚ, ਸ਼ਹਿਰਾਂ 'ਚ, ਉਹਨਾਂ ਦਾ ਸਾਥ ਦਿਓ, ਉਹਨਾਂ ਨੂੰ ਸਰੋਪੇ ਦਿਓ, ਉਹਨਾਂ ਨੂੰ ਮਾਣ ਕਰੋ, ਪਾਪੀਆਂ ਨੂੰ ਨਾ ਦਿਓ।
ਜੀ
ਇਸੇ ਤਰ੍ਹਾਂ ਪਿਆਰੋ ਜਿਹੜੇ ਚੰਗੇ ਨੇ ਬੰਦੇ ਉਹਨਾਂ ਨੂੰ ਅੱਗੇ ਲੈ ਕੇ ਆਈਏ।
ਹੂੰ
ਆਪਾਂ ਇਹ ਜਿਹੜਾ ਸਾਰਾ ਕੂੜ ਪ੍ਰਚਾਰਾ ਇਹਨੂੰ ਸਾਫ਼ ਕਰੀਏ, ਫਿਰ ਤਾਂ ਅਸੀਂ ਸਿੱਖ ਹਾਂ।
ਜੀ
ਜੇ ਕਿਤੇ ਅਸੀਂ ਚਿੱਕੜ ਦੇ ਵਿੱਚ ਹੀ ਜਿਵੇਂ ਇੱਥੋਂ ਜਲਾਲਾਬਾਦ ਦੇ ਵਿੱਚ ਰੁੜ ਗਏ, ਇਸੇ ਤਰ੍ਹਾਂ ਰੁੜਨ ਵਾਲਾ ਕੰਮ ਕਰੋ, ਉਹ ਬਹੁਤ ਮਾੜਾ।
ਜੀ ਗੱਟੀ ਸਾਹਿਬ ਜੀ, ਅਖੀਰਲਾ ਸਵਾਲ ਮੈਂ ਕਰਦਾ, ਜਿੰਨੇ ਵੀ ਜਥੇਦਾਰ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਰਹਿ ਕੇ ਗਏ ਨੇ ਜਾਂ ਹੋਰ ਵੀ ਜਿੱਥੇ ਵੀ ਦਮਦਮਾ ਸਾਹਿਬ ਜਾਂ ਸਾਰੇ ਜਥੇਦਾਰ ਰਹਿ ਕੇ ਜਾਂਦੇ ਹੈਗੇ ਆ, ਕਹਿੰਦੇ ਵੀ ਕਈ ਜਥੇਦਾਰ ਹੈਗੇ ਵਿੱਚ, ਕਹਿੰਦੇ ਵੀ ਕੜੇ ਤੇ ਕਸ਼ਹਿਰੇ ਚੰਗੇ ਵੇਚਦੇ ਸੀਗੇ, ਲੇਕਿਨ ਅੱਜ ਕਰੋੜਪਤੀ ਬਣ ਗਏ ਨੇ, ਕਿਵੇਂ ਹੈ?
ਹਾਂ ਹਾਂ ਕੜੇ
ਤੁਹਾਨੂੰ ਕੀ ਲੱਗਦਾ?
ਉਹ ਤਾਂ ਵੀਰ ਜੀ ਕੜੇ ਤੇ ਕਛਹਿਰੇ ਉਹ ਜਿਹੜਾ ਵੇਚਦਾ ਹੀ ਸਾਰਾ ਕੁਝ ਪਤਾ ਲੋਕਾਂ ਨੂੰ।
ਜੀ।
ਤੇ ਵੀਰ ਜੀ ਜਥੇਦਾਰ ਬਣਦਾ ਹੀ ਉਹ ਹੈ ਜਿਹੜਾ ਆਪਣੇ ਪਰਿਵਾਰ ਦਾ ਭਲਾ ਚਾਹੁੰਦਾ ਤੇ ਕੌਮ ਦਾ ਬੇੜਾ ਗਰਕ ਕਰਨਾ ਚਾਹੁੰਦਾ, ਤੇ ਉਹਨੂੰ ਹੀ ਉਹ ਬਣਾਉਂਦੇ ਨੇ ਜਿਹੜਾ ਕੌਮ ਦਾ ਫਾਇਦਾ ਕਰਨਾ ਚਾਹੁੰਦਾ।
ਜੀ ਜੀ
ਹੁਣ ਭਾਈ ਰਣਜੀਤ ਸਿੰਘ ਮੈਂ ਫਿਰ ਜ਼ਿਕਰ ਕਰਨਾ ਹੈਗਾ, ਕੌਮ ਦਾ ਫਾਇਦਾ ਚਾਹੁੰਦੇ ਆ।
ਹੂੰ
ਜਾਂ ਭਾਈ ਬਲਦੇਵ ਸਿੰਘ ਬਰਨਾਲੇ ਦੀ ਗੱਲ ਕਰ ਲਓ, ਉਹ ਵੀ ਆਪਣਾ ਕੌਮ ਦੀ ਪਾਉਂਦੇ ਪਏ ਨੇ, ਉਹਨਾਂ ਨੂੰ ਰਾਗੀ ਨੂੰ ਲਾਹ ਦਿੱਤਾ ਉੱਥੋਂ।
ਜੀ।
ਮਾਨ ਸਿੰਘ ਕਥਾਵਾਚਕ ਲਾਹ ਦਿੱਤਾ, ਹੋਰ ਰਾਗੀ ਲਾਹ ਤੇ ਪੰਜ ਪਿਆਰੇ ਜਿਹੜੇ ਸੀ ਅੰਮ੍ਰਿਤ ਛਕਾਉਂਦੇ ਸੀ, ਜਿਨ੍ਹਾਂ ਨੇ ਫਤਵਾ ਜਾਰੀ ਕੀਤਾ ਬਾਦਲਾਂ ਤੇ, ਉਹਨਾਂ ਨੂੰ ਉੱਥੋਂ ਕੱਢ ਦਿੱਤਾ ਗਿਆ।
ਹੂੰ ਜੀ ਜੀ ਜੀ
ਹੋਰ ਬਥੇਰਾ ਕੁਛ ਉੱਥੋਂ ਦੇ ਸੇਵਾਦਾਰਾਂ ਨੂੰ ਕੱਢ ਦਿੱਤਾ। ਤੇ ਮੈਂ ਸਾਰਿਆਂ ਨੂੰ ਪਤਾ ਵੀ ਕੀ ਕੁਛ ਹੋ ਰਿਹਾ। ਆਪਾਂ ਕੇਵਲ ਤੇ ਕੇਵਲ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆ ਰਹੀਆਂ ਨੇ, ਵੱਧ ਚੜ੍ਹ ਕੇ ਆਪਾਂ ਇਹਨਾਂ ਨੂੰ ਭਜਾ ਕੇ ਵੋਟਾਂ ਬਣਾਓ, ਬਣਾ ਕੇ ਵੋਟ ਦੇ ਆਧਾਰ ਤੇ ਜੇ ਆਪਣਾ ਨੂੰ ਗੁਰੂ ਸਾਹਿਬ ਮੌਕਾ ਦਿੰਦਾ ਤੇ ਭਾਈ ਭਾਈ ਜਥੇਦਾਰ ਭਾਈ ਰਣਜੀਤ ਸਿੰਘ ਜੀ ਦੇ ਸਾਥ ਦੇ ਕੇ ਤੇ ਆਪਾਂ ਉਹਨਾਂ ਨੂੰ ਹੋਂਦ ਵਿੱਚ ਲਿਆਈਏ ਤੇ ਚਾਬੀਆਂ ਆਪਣੇ ਹੱਥ ਕਰੀਏ, ਸਾਰੀਆਂ ਪੈਲੀਆਂ ਛੜਾਈਏ ਤੇ ਗੁਰਸਿੱਖਾਂ ਦੇ ਮੁੱਖ ਦੇ ਵਿੱਚ ਗੁਰੂ ਦੀ ਗੋਲਕ ਜਿਹੜੀ ਉਹ ਪਵੇ।
ਗੱਟੀ ਸਾਹਿਬ, ਨਵੇਂ ਜਥੇਦਾਰ ਜਿਸ ਤਰ੍ਹਾਂ ਬਣੇ ਹੈਗੇ ਨੇ ਅਕਾਲ ਤਖਤ ਸਾਹਿਬ ਦੇ, ਤੁਸੀਂ ਉਹਨਾਂ ਨੂੰ ਜਥੇਦਾਰ ਮੰਨਦੇ ਹੋ?
ਤੁਸੀਂ ਮੰਨਦੇ ਜੇ?
ਮੈਂ ਤਾਂ ਤੁਹਾਡੇ ਕੋਲੋਂ ਜਵਾਬ ਮੰਨਦਾ, ਪੱਤਰਕਾਰ ਤਾਂ ਸਵਾਲ ਕਰਦਾ ਹੁੰਦਾ ਹੈ ਬੁਲਾਰੇ ਨੂੰ।
ਮੈਂ ਨਹੀਂ, ਮੈਂ ਤੁਹਾਨੂੰ ਪੁੱਛਦਾ, ਮੈਂ ਤੁਹਾਡਾ ਜਵਾਬ ਨਹੀਂ ਨਹੀਂ ਤੁਸੀਂ ਗੁਰੂ ਦੇ ਸਿੱਖ ਹੋ ਨਾ, ਤੁਸੀਂ ਮੰਨਦੇ ਹੋ ਇਹੋ ਜਿਹੇ ਜਥੇਦਾਰ ਨੂੰ?
ਹੂੰ ਹੂੰ
ਇਹੋ ਜਿਹੇ ਜਥੇਦਾਰ ਨੂੰ ਮੰਨਦੇ ਹੋ? ਕਿਸੇ ਦੇ ਘਰ ਦੇ ਵਿੱਚੋਂ ਬਣਿਆ ਹੋਵੇਗਾ ਤਾਂ, ਕਿਸੇ ਦੇ ਘਰ ਦੇ ਵਿੱਚੋਂ ਬਣ ਕੇ ਆਵੇਗਾ, ਉਹਨੂੰ ਮੰਨੋਗੇ?
ਹੂੰ ਹੂੰ
ਹਾਂ ਹੂੰ ਕਰੋ ਨਾ, ਤੁਸੀਂ ਵੀ ਮੰਨੋਗੇ? ਆਖਰ ਤਾਂ ਸਿੱਖ ਪੱਤਰਕਾਰ ਦਾ ਬਾਹਰ ਦੀ ਗੱਲ।
ਸੁਣੋ ਜੀ ਗੱਲ, ਜਿਹੜਾ ਸੰਗਤ ਦਾ ਫੈਸਲਾ ਹੁੰਦਾ ਹੈ, ਜਿਸ ਤਰ੍ਹਾਂ ਸੰਗਤ ਕਰਦੀ ਹੈ, ਆਪਾਂ ਨੂੰ ਤਾਂ ਉਹ ਫੈਸਲਾ ਸੁਣਨਾ ਹੈ ਨਾ, ਅਸੀਂ ਤਾਂ ਤੁਹਾਡੇ ਕੋਲੋਂ ਜਵਾਬ ਮੰਗਦੇ ਹਾਂ।
ਤੇ ਤੁਸੀਂ ਸੰਗਤ ਨਹੀਂ,
ਉਹ ਪੱਤਰਕਾਰ ਹੈ।
ਤੁਸੀਂ ਗੁਰੂ ਕੇ ਸਿੱਖ ਨਹੀਂ, ਕੋਈ ਸਿੱਖੀ ਨਾਲ ਪ੍ਰੇਮ ਨਹੀਂ ਰੱਖਦੇ?
ਚਲੋ ਮੈਂ ਇੱਥੇ ਇਸ ਸਵਾਲ ਤੇ ਆਉਣਾ ਵੀ ਤੁਸੀਂ ਨਹੀਂ ਮੰਨਦੇ ਜਥੇਦਾਰ, ਕੌਮ ਮੰਨਦੀ ਕਿ ਨਹੀਂ ਮੰਨਦੀ ਉਹਨਾਂ ਨੂੰ?
ਹੂੰ ਇਹ ਫਿਰ ਲੋਕਾਂ ਨੂੰ ਪੁੱਛੋ, ਮੈਂ ਲੋਕਾਂ ਦਾ ਕਿਵੇਂ ਫੈਸਲਾ ਕਰਦਾ ਹੈਗਾ?
ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਸੀਂ ਪ੍ਰਚਾਰਕ ਹੋ, ਤੁਸੀਂ ਪ੍ਰਚਾਰਕ ਹੋ, ਤੁਹਾਨੂੰ ਪਤਾ ਹੋਣਾ।
ਤੇ ਕੌਮ ਕਿੰਨੀ ਕੁ ਕੌਮ ਕਿੰਨੀ ਕੁ ਮਗਰ ਗਈ ਉਹਨਾਂ ਦੇ, ਤੇ ਤੁਹਾਡੀਆਂ ਵੀਡੀਓ ਚੱਲਦੀਆਂ ਨੇ, ਥੱਲੇ ਕਮੈਂਟ ਕਿੰਨੇ ਕੁ ਉਹਨਾਂ ਦੇ ਹੱਕ ਵਿੱਚ ਆ ਜਾਂਦੇ ਨੇ, ਕਿ ਲੋਕਾਂ ਨੂੰ ਭੁਲੇਖਾ ਨਹੀਂ ਗਾ ਉੱਥੇ?
ਹੂੰ ਹੂੰ
ਹੁਣ ਕੀ ਉਹਦਾ ਪਤਾ ਹੈ ਸਾਰਾ ਕੁਝ, ਤੇ ਕਿੰਨਾ ਕੁ ਕੌਮ ਬੋਲਦੀ ਪਈ ਤੇ ਕਿੰਨਾ ਕੁ ਕੌਮ ਨੂੰ ਸਤਿਕਾਰ ਦਿੱਤਾ ਜਾ ਰਿਹਾ, ਇਹਦਾ ਕੌਮ ਜਾਣਦੀ ਨਾ, ਤੇ ਕਿੰਨਾ ਕੁ ਕੌਮ ਦਾ ਫਾਇਦਾ ਕੀਤਾ ਜਾਂਦਾ।
ਜੀ ਜੀ ਹੂੰ
ਇਸ ਕਰਕੇ ਵੀਰ ਜੀ ਇਹ ਜਿਹੜੇ ਸਾਰੇ ਨੇ ਨਾ, ਇਹ ਆਪਣੇ ਫਾਇਦੇ ਵਾਸਤੇ ਨੇ, ਕੌਮ ਦੇ ਫਾਇਦੇ ਵਾਸਤੇ ਨਹੀਂ। ਭਾਵੇਂ ਵੀਹ ਵਾਰੀ ਪੁੱਛਾ ਲਓ ਮੇਰੇ ਕੋਲ, ਭਾਵੇਂ ਹਜ਼ਾਰ ਵਾਰੀ ਪੁੱਛਾ ਲਓ।
ਨਵੇਂ ਜਥੇਦਾਰ ਸਾਹਿਬ ਦਾ ਇਹ ਬਿਆਨ ਸੀਗਾ ਵੀ ਜਿੰਨੇ ਈਸਾਈ ਧਰਮ 'ਚ ਸਾਡੇ ਸਿੱਖ ਭਰਾ ਚਲੇ ਗਏ ਨੇ ਜਾਂ ਟੁੱਟ ਚੁੱਕੇ ਨੇ, ਕਹਿੰਦੇ ਅਸੀਂ ਪਿੰਡ ਪਿੰਡ ਜਾਵਾਂਗੇ, ਘਰ ਘਰ ਜਾਵਾਂਗੇ, ਉਹਨਾਂ ਨੂੰ ਮੋੜ ਕੇ ਲਿਆਵਾਂਗੇ। ਨਵੇਂ ਜਥੇਦਾਰ ਸਾਹਿਬ ਕਹਿ ਰਹੇ।
ਉਹ ਯਾਰ ਪਖੰਡ ਕਰਦੇ ਆ ਆਪ ਸਾਰੇ। akali dal ਉਹਨਾਂ ਨੂੰ ਜਾ ਕੇ ਸਰੋਪੇ ਲੈਂਦੇ ਨੇ, ਮੱਥਾ ਟੇਕਦੇ ਨੇ, ਉੱਥੇ ਕਿੱਥੇ ਮਰ ਗਏ ਸੀ ਸਾਰੇ ਦੱਸੋ?
ਹੂੰ ਹੂੰ
ਆ ਅੱਜ ਗੁਰੂ ਘਰ ਦੇ ਵਿੱਚ ਜਾਣਾ ਸੀ ਸਵੇਰ ਦੇ, ਉਹਨਾਂ ਨੇ ਉੱਥੋਂ ਮੋੜ ਦਿੱਤਾ, ਉਹ ਕਹਿੰਦੇ ਚਰਚ ਜਾਓ। ਉਹ ਸਿੱਖਾਂ ਨੂੰ ਤਾਂ ਗੁਰੂ ਘਰ 'ਚ ਨਹੀਂ ਵੜਨ ਦਿੰਦੇ ਪਏ ਬਾਦਲ ਕੇ, ਤੇ ਤੁਸੀਂ ਕਹਿੰਦੇ ਮੋੜ ਕੇ ਲੈ ਆਉਣਗੇ।
ਹੂੰ
ਕਰਨ ਮੇਰੇ ਨਾਲ ਕੋਈ ਸਿੰਘ ਸਾਹਿਬ ਗੱਲ ਆ, ਹਰਪ੍ਰੀਤ ਸਿੰਘ ਸੀ, ਇਹਦੇ ਨਾਲ ਮੈਂ ਜਦ ਫੋਨ ਤੇ ਗੱਲ ਕੀਤੀ ਸਾਰਾ ਕੁਝ। ਉਹ ਪਿਆਰੋ ਸਾਰਾ ਡਰਾਮਾ ਹੈ, ਸਾਈ ਵੀ ਰੋਲਾ ਇਹ ਬਣਾ ਕੇ ਬਣਾਉਣ ਵਾਲੇ, ਇਹ ਸਰਸੇ ਵਾਲੇ ਵੀ ਇਹ ਬਣਾਉਣ ਵਾਲੇ, ਤੇ ਸਾਰਾ ਕੁਝ ਇਹ ਬਣਾਉਣ ਵਾਲੇ ਆਪਣੀ ਕੁਰਸੀ ਜਿਹੜੀ ਏ ਉਹਨੂੰ ਹਰੀ ਕਾਇਮ ਕਰਨ ਵਾਸਤੇ ਸਾਰਾ ਡਰਾਮਾ ਕਰ।
ਗਿਆਨੀ ਹਰਪ੍ਰੀਤ ਸਿੰਘ ਅੱਜ ਬਾਦਲਾਂ ਦੇ ਬਰਖਲਾਫ ਕਿਉਂ ਬੋਲਦੇ, ਪਹਿਲਾਂ ਕਿਉਂ ਨਹੀਂ ਬੋਲਦੇ ਸੀਗੇ?
ਮੈਨੂੰ ਤਾਂ ਨਹੀਂ ਲੱਗਦਾ ਬਰਖਲਾਫ ਹੈਗੇ ਨੇ, ਮੈਂ ਨਹੀਂ ਕਹਿੰਦਾ ਬਰਖਲਾਫ ਹੈਗੇ ਨੇ।
ਨਹੀਂ, ਅੱਜ ਤਾਂ ਸਵਾਲ ਬੜੇ ਚੱਕਦੇ ਵੀ ਇਹਨਾਂ ਨੇ ਕੌਮ ਦਾ ਘਾਣ ਕੀਤਾ ਹੈ।
ਮੈਂ ਅੱਜ ਚੱਕਦੇ ਨੇ, ਕਿੱਥੇ ਉਧਰ ਸੀ ਹੈਡ ਗ੍ਰੰਥੀ ਸੀ, ਕਦੇ ਬੋਲੇ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਰੂੜੀ 'ਚ ਨੱਪ ਦਿੱਤਾ, ਦੋ ਸਿੰਘ ਸ਼ਹੀਦ ਕਰ ਦਿੱਤੇ ਗਏ ਨੇ।
ਹੂੰ ਹੂੰ
ਭਾਈ ਜਸਪਾਲ ਸਿੰਘ ਗੁਰਦਾਸਪੁਰ 'ਚ ਕੱਲਾ ਕੱਲਾ ਮਾਂ ਦਾ ਪੁੱਤਰ ਮਾਰ ਦਿੱਤਾ, ਜਿਹੜੀ ਵੀਰ ਰੜੇ ਕੱਢਦੀ ਫਿਰਦੀ, ਦਰਸ਼ਨ ਸਿੰਘ ਨੂੰ ਲੁਧਿਆਣੇ ਮਾਰ ਦਿੱਤਾ।
ਜੀ
ਕਿੱਥੇ ਸੀ ਉਹ?
ਸਿਰਫ ਤੇ ਸਿਰਫ ਸਾਰਾ ਕੌਮ ਨੂੰ ਮੈਂਟਲ ਬਣਾ ਕੇ ਆਪਣੀ ਕੁਰਸੀ ਨੂੰ ਤਗੜਿਆ ਕਰਨ ਵਾਸਤੇ ਇਹ ਸਾਰੇ ਮੇਰੇ ਵੀਰ ਰੋਲ ਨਿਭਾ ਰਹੇ ਆ। ਤੇ ਮੈਂ ਤੁਹਾਨੂੰ ਕਹਿੰਦਾ ਵੀਰੋ ਵੀ ਆਪਣੀ ਅਕਲ, ਦਿਮਾਗ ਤੇ ਰੱਬ ਦੇ ਘਰ ਵਿੱਚ ਜਾਣਾ, ਉੱਥੇ ਕਿਸੇ ਨਹੀਂ ਜਾਣਾ, ਉੱਥੇ ਜਾਣਾ ਰੱਬ ਦਾ ਨਾਂ ਤੇ ਪਰਮਾਤਮਾ ਦਾ ਸੱਚ, ਉਹਨੂੰ ਪਛਾਣੋ, ਇਹ ਕੰਮ ਛੱਡੋ। ਪਹਿਲੀ ਗੱਲ ਤਾਂ ਜੇ ਉਹ ਜਥੇਦਾਰ ਦਾ ਤੇਰੇ ਦਾ ਮੈਂ ਸਵਾਲ ਜਵਾਬ ਦੇ ਦੇਣਾ, ਤੂੰ ਕਹਿੰਦਾ ਵੀ ਉਹ ਕਹਿੰਦਾ ਆਹ ਸੱਚ ਬੋਲਣਾ, ਜੇ ਤੂੰ ਸੱਚ ਬੋਲਦਾ ਪਿਆ, ਪਹਿਲਾਂ ਬੋਲਦਾ ਪਿਆ ਸੀ, ਤੇ ਤੂੰ ਉਹਦੇ ਤੇ ਆਣ ਕੇ ਵਾਧਾ ਹੀ ਨਾ ਕਰੇ, ਤੂੰ ਜਥੇਦਾਰੀ ਤੋਂ ਮੁੱਕ ਜੇ ਨਾ ਬਣਿਆ।
ਗੱਟੀ ਸਾਹਿਬ, ਜੇ ਤੁਸੀਂ ਜਿੱਤਦੇ ਹੋ, ਪੰਥਕ ਅਕਾਲੀ ਲਹਿਰ ਜਿੱਤਦੀ ਐਸਜੀਪੀਸੀ, ਤੁਸੀਂ ਸਿਲੈਕਸ਼ਨ ਸ਼ੁਰੂ ਕਰੋਗੇ ਕਿ ਇਲੈਕਸ਼ਨ ਸ਼ੁਰੂ ਕਰੋਗੇ ਜਥੇਦਾਰੀ ਦੀ?
ਹੂੰ ਹਾਂ ਹਾਂ ਇਹ ਤਾਂ ਸੰਗਤ ਹੀ ਕਰੇਗੀ ਨਾ, ਇਹ ਤਾਂ ਸੰਗਤ, ਜਥੇਦਾਰ ਤਾਂ ਸੰਗਤ ਬਣਾਉਂਦੀ, ਤੇ ਸੰਗਤ ਉੱਥੇ ਇਕੱਠੀ ਕਿਹੜੀ ਹੁੰਦੀ?
ਜੀ। ਹੂੰ
ਕੋਈ ਵੀ ਨਹੀਂ ਹੁੰਦੀ। ਤੇ ਜੇ ਭਾਈ ਰਣਜੀਤ ਸਿੰਘ ਜਿੱਤ ਕੇ ਆਉਂਦੇ ਆ ਤੇ ਜਿਹੜੇ ਉਹਨਾਂ ਨੇ ਆਪਣੀ ਉਹਨਾਂ ਦੀ ਵੀਡੀਓ ਸੁਣੋ, ਮੈਂ ਉਹਨਾਂ ਦੇ ਲਫ਼ਜ਼ ਨਹੀਂ ਬੋਲ ਸਕਦਾ, ਉਹ ਸਤਿਕਾਰਯੋਗ ਨੇ, ਉਹਨਾਂ ਨੇ ਸਾਰਾ ਕੁਝ ਕਿਹਾ।
ਜੀ। ਹਾਂਜੀ। ਜੀ।
ਗੁਰੂ ਘਰਾਂ ਦੇ ਗ੍ਰੰਥੀ ਸਿੰਘ ਜਿਹੜੇ ਨੇ ਉਹਨਾਂ ਦੀ ਤਨਖਾਹਾਂ, ਗੁਰੂ ਘਰ ਦੀਆਂ ਮਰਜ਼ਾਦਾਵਾਂ, ਗੁਰੂ ਘਰ ਦਾ ਜੋ ਸਕੂਲ, ਕਾਲਜ, ਹਸਪਤਾਲ, ਉਹ ਸਾਰੇ ਜਿਹੜੇ ਨੇ ਉਹਨਾਂ ਨੇ ਕਿਹਾ ਵੀ ਆਪਾਂ ਚਲਾ ਕੇ ਤੇ ਸਿੱਖਾਂ ਨੂੰ ਉੱਥੇ ਇਲਾਜ ਦੀ ਜਗ੍ਹਾ ਦਿਆਂਗੇ।
ਜੀ।
ਉਹ ਭਾਈ ਸਾਹਿਬ ਜੀ ਕਹਿ ਰਹੇ ਨੇ ਜਿਹੜਾ ਇੱਕ ਸਿਰ ਤਲੀ ਤੇ ਰੱਖ ਕੇ ਜਾ ਸਕਦਾ ਉਹ ਕੰਮ ਕਰ ਸਕਦਾ, ਪਰ ਜਿਹੜਾ ਸਿਰ ਆਪਣੇ ਗੋਡਿਆਂ 'ਚ ਦੇ ਕੇ ਬਚਾ ਕੇ ਤੇ ਪਿਆਰੋ ਹੋਰਨਾਂ ਦੀ ਝੋਲੀ 'ਚ ਬਹਿ ਕੇ ਪੰਥ ਦੇ ਦਰਦੀ ਘੁਆ ਕੇ ਪੰਥ ਤੋਂ ਵੋਟਾਂ ਲੈ ਕੇ ਪੰਥ ਦਾ ਬੇੜਾ ਕਰ ਕਰ ਸਕਦੇ ਨੇ, ਉਹਨਾਂ ਵਿੱਚੋਂ ਨਹੀਂ, ਇਹ ਉਹਨਾਂ ਵਿੱਚੋਂ ਨੇ ਜਿਹੜੇ ਸਿਰ ਤਲੀ ਤੇ ਰੱਖ ਕੇ ਕਿਸੇ ਦੇ ਘਰ ਵਿੱਚ ਜਾ ਕੇ ਕੌਮ ਦਾ ਬਦਲਾ ਲੈਂਦੇ।
ਜੀ। ਜੀ। ਹੂੰ ਜੀ। ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਤੇ ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਸੀਗਾ ਗੁਰਚਰਨ ਸਿੰਘ ਗੱਟੀ ਸਾਹਿਬ ਜੀ ਹੋਰਾਂ ਕੋਲ, ਜਿਹੜੇ ਕਿ ਇੱਕ ਨਿਧੜਕ ਪ੍ਰਚਾਰਕ ਹੈਗੇ ਨੇ ਸਿੱਖ ਕੌਮ ਦੇ, ਹਮੇਸ਼ਾ ਹੀ ਬੋਲਦੇ ਰਹਿੰਦੇ ਨੇ ਸੋਸ਼ਲ ਮੀਡੀਆ ਤੁਸੀਂ ਸੁਣਦੇ ਹੋ। ਸੋ ਅੱਜ ਨਵੇਂ ਜਥੇਦਾਰ ਬਣੇ ਤੇ ਬੜੇ ਖੁਲਾਸੇ ਕੀਤੇ ਨੇ, ਗੱਲਬਾਤ ਕੀਤੀ ਹੈਗੀ। ਵੀਡੀਓ ਤੇ ਤੁਸੀਂ ਆਪਣੇ ਕਮੈਂਟ ਵੀ ਜ਼ਰੂਰ ਦੇਣੇ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਿਆ ਜੇ। ਸੋ ਗੱਟੀ ਸਾਹਿਬ ਜੀ, ਆਪ ਜੀ ਦਾ ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।